ਤੁਸੀਂ ਦੇਖ ਰਹੇ ਹੋ Malwa Di Khabar ਤੇ ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਗਈਆਂ। 1 ਜੂਨ ਨੂੰ ਲੋਕ ਸਭਾ ਦੇ ਇਲੈਕਸ਼ਨ ਹੋਣ ਜਾ ਰਹੇ ਆ। ਗੱਲ ਕਰਦੇ ਹਾਂ ਆਪਾਂ, ਵੋਟਾਂ ਤਾਂ ਸਾਰੇ ਦੇਸ਼ ਦੇ ਵਿੱਚ ਪੈ ਰਹੀਆਂ, ਗੱਲ ਕਰਦੇ ਹਾਂ ਆਪਾਂ ਪੰਜਾਬ ਦੀ। 1 ਜੂਨ ਨੂੰ ਬਠਿੰਡਾ ਹਲਕੇ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ, ਪੰਜਾਬ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਸਰਵੇ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਬਠਿੰਡਾ ਹਲਕੇ ਦੇ ਪਿੰਡ ਸਰਾਵਾਂ ਬੋਦਲਾਂ ਦੇ ਵਿੱਚ। ਇੱਥੋਂ ਜਾਣਦੇ ਹਾਂ ਲੋਕਾਂ ਦੇ ਵਿਚਾਰ ਵੀ ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਨੂੰ ਇਹ ਵੋਟਾਂ ਪਾਉਣਗੇ, ਕਿਹੜੇ ਕਿਹੜੇ ਕੰਮ ਕੀਤੇ ਆ ਲੋਕਾਂ ਨੇ, ਪਾਰਟੀਆਂ ਨੇ ਕਿਹੜੇ ਕਿਹੜੇ ਕੰਮ ਕੀਤੇ ਆ, ਲੋਕਾਂ ਦੇ ਵਿੱਚ ਮਨ ਦੇ ਵਿੱਚ ਕੀ ਵਿਚਾਰ ਹੈ। ਇਹ ਕਰਦੇ ਹਾਂ ਗੱਲਬਾਤ। ਸਾਡੇ ਨਾਲ ਕੁਝ ਸਰਾਵਾਂ ਪਿੰਡ ਦੇ, ਸਰਾਵਾਂ ਬੋਦਲਾਂ ਦੇ ਕੁਝ ਪਤਵੰਤੇ ਸੱਜਣ ਆ, ਕਰਦੇ ਹਾਂ ਇਹਨਾਂ ਸੱਜਣਾਂ ਨਾਲ ਗੱਲਬਾਤ।
ਜਿਤਾਇਆ ਵੀ ਕਿਸੇ ਉਮੀਦ ਤੇ ਵੀ ਇਹ ਸਾਡੇ ਕੰਮ ਕਰਨਗੇ।
ਹਾਂ।
ਫਿਰ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਆਣ ਕੇ ਪੁੱਛਿਆ ਤੱਕ ਵੀ ਨਹੀਂ। ਸਰਾਵਾਂ ਚ ਆਏ ਵੀ ਨਹੀਂ, ਖੁੱਡੀਆਂ ਸਾਹਿਬ ਜਿੱਤ ਕੇ ਗਏ ਨੇ, ਉਹਨਾਂ ਆਣ ਕੇ ਕਿਸੇ ਨੂੰ ਇਹ ਨਹੀਂ ਪੁੱਛਿਆ ਹੁਣ ਗੜੇ ਪਏ ਨੇ, ਗੜੇਮਾਰੀ ਹੋਈ ਏ, ਪਿੰਡ 'ਚ ਕਿੰਨਾ ਨੁਕਸਾਨ ਹੋਇਆ, ਕਈਆਂ ਦੀਆਂ ਕਣਕਾਂ 40 ਮਣ ਨਿਕਲੀਆਂ, ਜਿਨ੍ਹਾਂ ਦੀਆਂ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਾੜਾ ਮੋਟਾ ਮਿਲਣਾ ਚਾਹੀਦਾ ਸੀ ਜਿੰਨਾ ਵੀ ਸੀ। ਤੇ ਮਤਲਬ ਕਹਿਣ ਦਾ ਭਾਵ ਵੀ ਜਿਹੜੀ ਅਕਾਲੀਆਂ ਸਰਕਾਰ ਸੀ ਉਹ ਬਹੁਤ ਕੁਝ ਸਾਡੇ ਤਾਂ ਇਲਾਕੇ ਹਲਕੇ ਦੇ ਵਿੱਚ ਬਹੁਤ ਕੰਮ ਕੀਤੇ ਸੀ ਉਹਨਾਂ ਨੇ। ਤੇ ਲੋਕਾਂ ਨੇ ਬਦਲਾਅ ਦੇ ਚੱਕਰ ਦੇ ਵਿੱਚ ਵੋਟਾਂ ਤਾਂ ਪਾਈਆਂ, ਪਰ ਇਹਨਾਂ ਕੁਝ ਕੀਤਾ ਨਹੀਂ।
ਤੇ ਤੁਹਾਡੇ ਜਿਹੜਾ ਕਿੰਨੇ ਪਰਸੈਂਟ ਕਣਕ ਦਾ ਨੁਕਸਾਨ ਹੋ ਗਿਆ ਸੀ ਜਦੋਂ ਗੜੇਮਾਰੀ ਆਈ ਆ, ਤੇਜ਼ ਹਨੇਰੀ ਬਾਰਿਸ਼ ਇੱਥੇ ਆਈ ਆ, ਕਿੰਨੇ ਪਰਸੈਂਟ ਕਣਕ ਦਾ ਨੁਕਸਾਨ ਹੋ ਗਿਆ?
ਸਾਡੇ ਜਿਹੜੀ 60 ਮਣ ਕਣਕ ਨਿਕਲਣੀ ਸੀ ਉਹ 40 ਮਣ ਨਿਕਲੀ, ਜਿਹੜੇ ਏਰੀਏ 'ਚ ਗੜੇ ਪਏ।
ਅੱਛਾ।
ਵੀ ਸਾਰੇ ਪਿੰਡ 'ਚ ਨਹੀਂ ਪਏ।
ਅੱਛਾ।
ਜਿਹੜੇ ਵੀ ਮਤਲਬ ਕਿ ਜਿੱਥੋਂ ਲੰਘਿਆ ਨਾ, ਜਿਵੇਂ ਲੱਸ ਲੰਘ ਗਈ ਜਿਹੜੇ ਬੰਨੇ ਉਹਦੀ, ਉੱਥੇ ਮਤਲਬ ਕਿ 20 ਮਣ ਕਣਕਾਂ ਦਾ ਝਾੜ ਘੱਟ ਹੈ।
ਕੋਈ ਮੁਆਵਜ਼ਾ ਵਗੈਰਾ?
ਕੁਛ ਨਹੀਂ ਆਇਆ, ਕੋਈ ਨਹੀਂ ਜੀ, ਇੱਥੇ ਕੋਈ ਆਇਆ ਨਹੀਂ ਬੰਦਾ।
ਨਹੀਂ, ਇਲੈਕਸ਼ਨ ਜਿੱਤਣ ਤੋਂ ਬਾਅਦ ਕੋਈ ਧੰਨਵਾਦ ਕਰਨ ਤਾਂ ਆਏ ਹੋਣੇ?
ਇੱਕ ਦਿਨ ਵੀ ਨਹੀਂ ਆਏ, ਧੰਨਵਾਦ ਕਰਨ ਵੀ ਨਹੀਂ ਆਏ।
ਨਹੀਂ ਬਾਈ ਜੀ, ਬਾਦਲ ਸਾਹਿਬ ਨੇ ਵੀ ਬਹੁਤ ਵਧੀਆ ਕੰਮ ਕੀਤੇ ਸੀਗੇ ਲੋਕਾਂ ਦੇ।
ਹਾਂਜੀ, ਬਹੁਤ ਵਧੀਆ ਕੰਮ।
ਹਰੇਕ ਕੰਮ ਕੀਤੇ ਸੀਗੇ।
ਹਾਂਜੀ, ਹਾਂਜੀ।
ਪਰ ਫਿਰ ਤੁਸੀਂ ਆਮ ਆਦਮੀ ਪਾਰਟੀ ਕਿਉਂ ਲਿਆਂਦੀ? ਬਦਲਾਅ ਕਿਉਂ ਲਿਆਂਦਾ ਫਿਰ ਤੁਸੀਂ?
ਇਹਦਾ ਜੀ ਬਦਲਾਅ ਮਤਲਬ ਤੁਹਾਨੂੰ ਪਤਾ ਹੈ ਜੀ, ਦੁਨੀਆ ਕਿਸੇ ਤੇ ਰਾਜੀ ਨਹੀਂ ਹੁੰਦੇ ਲੋਕ। ਕਈ ਲੋਕ ਨਾਰਾਜ਼, ਮਤਲਬ ਜ਼ਿਆਦਾ ਹਰੇਕ ਬੰਦਾ ਤੁਸੀਂ ਵੇਖੋ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹੁਣ ਲੋਕਾਂ ਨੂੰ ਪਤਾ ਲੱਗ ਗਿਆ।
ਵੀ ਸੱਚਾਈ ਜਿਹੜੀ ਕੀ ਵੀ ਲੋਕਾਂ ਦੇ ਵੀ ਆਮ ਆਦਮੀ ਆਵੇਗੀ ਤੇ ਫਿਰ ਕੀ ਕਰਨਗੇ, ਪਰ ਨਹੀਂ, ਉਹ ਗੱਲ ਨਹੀਂ ਹੈਗੀ ਜਿਹੜੀ ਲੋਕਾਂ ਨੇ ਜਿਸ ਬਦਲਾਅ ਦੇ ਚੱਕਰ 'ਚ ਵੋਟਾਂ ਪਾਈਆਂ ਨਾ, ਉਹ ਗੱਲ ਬਣੀ ਨਹੀਂ।
ਨਹੀਂ ਬਾਈ ਜੀ, ਜਿਵੇਂ ਅੱਗੇ ਦੋ ਪਾਰਟੀਆਂ ਹੁੰਦੀਆਂ ਸੀ, ਇੱਕ ਕਾਂਗਰਸ ਪਾਰਟੀ ਹੁੰਦੀ ਸੀ ਤੇ ਇੱਕ ਅਕਾਲੀ ਪਾਰਟੀ ਹੁੰਦੀ ਸੀ। ਹੁਣ ਆਹ ਲੋਕ ਸਭਾ ਦੇ ਇਲੈਕਸ਼ਨ ਨੇੜੇ ਹੈ, 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ।
ਹਾਂਜੀ, ਹਾਂਜੀ।
ਤੇ ਪੰਜ ਪੰਜ ਉਮੀਦਵਾਰ ਬਠਿੰਡੇ ਹਲਕੇ ਤੋਂ ਆਪਣੇ ਤੋਂ ਉਮੀਦਵਾਰ ਖੜੇ ਹੈ।
ਹਾਂਜੀ।
ਅਕਾਲੀ ਦਲ ਦੇ ਹੈ, ਕਾਂਗਰਸ ਪਾਰਟੀ ਦੇ ਹੈ, ਬੀਜੇਪੀ ਦੇ ਹੈ, ਸ਼੍ਰੋਮਣੀ ਅਕਾਲੀ ਦਲ ਜਿਹੜੇ ਸਿਮਰਨਜੀਤ ਸਿੰਘ ਮਾਨ ਪਾਰਟੀ ਨੇ ਖੜਾ ਕੀਤਾ ਹੈਗਾ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਠੀਕ ਹੈ, ਪੰਜ ਪੰਜ ਪਾਰਟੀਆਂ ਹੈਗੀਆਂ।
ਹਾਂਜੀ।
ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਨਹੀਂ ਜੀ, ਅਸੀਂ ਤਾਂ ਜੀ ਅੱਗੇ ਵੀ ਅਕਾਲੀ ਦਲ ਨੂੰ ਹੀ ਵੋਟਾਂ ਪਾਈਆਂ ਨੇ, ਭਲਾ ਮਤਲਬ ਵੀ ਪਹਿਲੋਂ ਵੀ ਤੇ ਹੁਣ ਵੀ ਉਧਰ ਹੀ ਪਾਉਣੀਆਂ। ਤੇ ਸਾਨੂੰ ਤਾਂ ਉਹ ਵੀ ਪਾਰਟੀ ਚੰਗੀ ਲੱਗਦੀ ਕਿ ਸਾਡੇ ਪਿੰਡ 'ਚ ਅੱਜ ਇੱਥੇ ਦਿੱਬ ਹੁੰਦੀ ਜੇ ਬਾਦਲ ਸਾਹਿਬ ਦੀ ਸਰਕਾਰ ਉਦੋਂ ਨਾ ਹੁੰਦੀ ਤੇ ਉਹਨਾਂ ਸਾਡੇ ਪਿੰਡ ਨੂੰ ਸੇਮ ਕੱਢੀ ਤੇ ਸਾਡੇ ਪਿੰਡ ਨੂੰ ਉਹਨਾਂ ਨੇ ਮਤਲਬ ਜਿੰਨਾ ਇਸ ਏਰੀਏ ਨੂੰ ਬਹੁਤ ਕੁਝ ਦਿੱਤਾ।
ਬਾਦਲ ਸਾਹਿਬ ਨੇ ਕਿਹੜੇ ਕਿਹੜੇ ਕੰਮ ਕਰਾਏ ਆ ਤੁਹਾਡੇ ਇਸ ਏਰੀਏ ਦੇ?
ਮੋਟਰਾਂ ਲਵਾਈਆਂ ਜੀ, ਸਾਰੇ ਕਨੈਕਸ਼ਨ, ਮੋਟਰਾਂ ਕਨੈਕਸ਼ਨ ਦਿੱਤੇ ਆ। ਆਹ ਪਿੰਡ ਚੋਂ ਸੇਮ ਕੱਢੀ ਆ, ਸੜਕਾਂ, ਨਾਲੀਆਂ, ਗਲੀਆਂ ਬਣੀਆਂ, ਰੋਜ਼ਗਾਰ ਲੋਕਾਂ ਨੂੰ ਦਿੱਤਾ ਬਥੇਰਾ ਬਾਦਲ ਸਾਹਿਬ ਦੀ ਸਰਕਾਰ ਨੇ। ਤੇ ਹੋਰ ਮਤਲਬ ਵੀ ਆਪਾਂ
ਕਈ ਲੋਕ ਇਹ ਕਹਿ ਦਿੰਦੇ ਆ ਵੀ ਬਾਦਲ ਸਾਹਿਬ ਤਾਂ ਨਹੀਂ ਮਾੜੇ ਸੀ, ਬਹੁਤ ਚੰਗੇ ਸੀ, ਪਰ ਜਿਹੜੇ ਮਤਲਬ ਉਹਨਾਂ ਦੇ ਥੱਲੇ ਬੰਦੇ ਛੱਡੇ ਹੋਏ ਸੀ, ਉਹਨਾਂ ਨਾਲ ਨਾਰਾਜ਼ਗੀ ਸੀ ਲੋਕਾਂ ਦੀ। ਕੀ ਵਾਕਈ ਇਸੇ ਤਰ੍ਹਾਂ ਸੀਗਾ?
ਇਹ ਗੱਲ ਹੈਗੀ ਹੈ ਜੀ, ਇਹ ਗੱਲ ਨਾ ਕੁਝ ਬੰਦੇ।
ਹਾਂ, ਤੁਸੀਂ ਦੱਸੋ ਜੀ।
ਨਹੀਂ, ਮੈਂ ਕੀ ਵਿਚਾਰ ਰੱਖਾਂ?
ਰੱਖੋ।
ਸਾਰਾ ਕੁਝ ਸਹੀ ਹੈ ਜੀ।
ਹਾਂ।
ਜੋ ਵੀ ਸਹੀ ਚੱਲੀ ਜਾਂਦਾ।
ਨਹੀਂ, ਨਹੀਂ, ਕਿਹੜੀ ਪਾਰਟੀ ਚੰਗੀ ਆ, ਕਿਹੜੀ ਨਹੀਂ?
ਸਾਰੀਆਂ ਪਾਰਟੀਆਂ ਚੰਗੀਆਂ ਹੁੰਦੀਆਂ, ਪਾਰਟੀ ਕੋਈ ਨਹੀਂ ਮਾੜੀ ਹੁੰਦੀ।
ਅੱਛਾ। ਇਹ ਸਾਰੀਆਂ ਪਾਰਟੀਆਂ ਇਹ ਕਦੇ ਚੰਗੀਆਂ ਤੇ ਕੋਈ ਪਾਰਟੀ ਮਾੜੀ ਨਹੀਂ। ਤੇ ਲੋਕ ਥੋੜਾ ਜਿਹਾ ਬੋਲਣ ਤੋਂ ਵੀ ਪਤਾ ਨਹੀਂ ਕੀ ਗੱਲ ਕਤਰਾਉਂਦੇ ਆ। ਤੁਸੀਂ ਦੱਸੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ, ਮੈਂ ਤਾਂ ਆਮ ਪਾਰਟੀ ਨਾਲ ਜੁੜਿਆ ਪਿਛਲੇ 10 ਸਾਲਾਂ ਤੋਂ। ਤੇ ਜੇ ਲੋਕ ਕਹਿ ਰਹੇ ਖੁੱਡੀਆਂ ਸਾਹਿਬ ਪਿੰਡ 'ਚ ਨਹੀਂ ਆਏ, ਇਹਨਾਂ ਗੱਲ ਠੀਕ ਆ, ਉਹਨਾਂ ਗੇੜਾ ਬਹੁਤ ਪਿੰਡ 'ਚ ਘੱਟ ਮਾਰਿਆ, ਇਸ ਕਰਕੇ ਲੋਕ ਥੋੜੇ ਨਾਰਾਜ਼ ਨੇ ਇਹਨਾਂ ਤੋਂ। ਬਾਕੀ ਅਸੀਂ ਆਮ ਪਾਰਟੀ ਦੇ ਨਾਲ ਹਾਂ ਮੈਂ ਤਾਂ।
ਤੁਸੀਂ ਮਤਲਬ ਵੀ ਆਮ ਪਾਰਟੀ ਨੂੰ ਵੀ ਮਦਦ ਕਰੋਗੇ?
ਹਾਂਜੀ।
ਤੇ ਪਿੰਡ ਦਾ ਮਾਹੌਲ ਕਿਵੇਂ ਰਹੂਗਾ ਵੀ ਆਮ ਪਾਰਟੀ ਨੂੰ ਵੋਟ ਜ਼ਿਆਦਾ ਨਿਕਲੂਗੀ ਕਿ ਅਕਾਲੀ ਦਲ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ?
ਇਹਦੇ ਬਾਰੇ ਕਹਿ ਨਹੀਂ ਸਕਦੇ ਜੀ, ਅਲੱਗ-ਅਲੱਗ ਆਪੋ ਆਪਣੇ ਵਿਚਾਰ ਨੇ। ਕੋਈ ਜਿਹੜਾ ਉਹ ਅਸੀਂ ਜਿਵੇਂ ਆਪਣੇ ਧਰਮ ਨੂੰ ਮੰਨਦੇ ਆ ਤੇ ਬਾਦਲ ਸਾਹਿਬ ਬਾਰੇ, ਧਰਮ ਬਾਰੇ ਅਸੀਂ ਕਹਿ ਸਕਦੇ ਵੀ ਮਾੜਾ ਕੀਤਾ। ਬਾਕੀ ਅਸੀਂ ਕੰਮ ਅਸੀਂ ਮੰਨਦੇ ਬਹੁਤ ਕੰਮ ਕੀਤੇ ਨੇ ਉਹਨਾਂ ਨੇ।
ਨਹੀਂ, ਤੁਸੀਂ ਆਮ ਪਾਰਟੀ ਨੂੰ ਕਹੀ ਜਾਂਦੇ ਵੀ ਅਸੀਂ ਆਮ ਪਾਰਟੀ ਨਾਲ ਹੈਗੇ ਆ।
ਸੜਕਾਂ ਬਣਾਈਆਂ ਨੇ, ਸੇਮ ਕੱਢੀ ਆ, ਹਾਂਜੀ।
ਤੇ ਆਮ ਪਾਰਟੀ ਨੇ ਇਹੋ ਜਿਹੇ ਕਿਹੜੇ ਕੰਮ ਕਰਤੇ ਤੇ ਜਿਹੜੇ ਤੁਸੀਂ ਆਮ ਪਾਰਟੀ ਦੇ ਗੁਣ ਗਾਈ ਜਾਂਦੇ ਹੋ?
ਵੇਖੋ ਜੀ, ਭਗਵੰਤ ਮਾਨ ਸਾਹਿਬ ਨੇ ਸ਼ੁਰੂ ਤੋਂ ਪਹਿਲੇ ਸਾਰੇ ਕੰਮ ਸ਼ੁਰੂ ਕਰਤੇ ਉਹਨੇ। ਜਿਵੇਂ ਨੌਕਰੀਆਂ ਕੱਢੀਆਂ ਨੇ ਤੇ ਜਿਸ ਆਧਾਰ ਤੇ ਨੌਕਰੀਆਂ ਕੱਢੀਆਂ ਨੇ, ਜਿਹੜਾ ਬੱਚਾ ਸਹੀ ਹੈ ਉਹਨੂੰ ਨੌਕਰੀ ਮਿਲੀ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਕੋਈ ਵੀ ਹੈ, ਜਿਸ ਤੋਂ ਅਸੀਂ ਬਹਿਨੇ ਆ। ਬਾਕੀ ਉਹਨੇ ਖੁਸ਼ ਹਾਂ ਉਹਨਾਂ ਕੰਮਾਂ ਤੋਂ ਭਗਵੰਤ ਮਾਨ ਦੇ। ਹਾਂਜੀ।
ਅੱਛਾ, ਤੁਸੀਂ ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਹੋ। ਤੇ ਹਾਂਜੀ, ਤੁਸੀਂ ਵੀ ਦੱਸੋਗੇ?
ਤੇ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਤੁਸੀਂ ਸਰਾਵਾਂ ਦੇ ਐਡਾ ਵੱਡਾ ਪਿੰਡ ਆ, ਤੁਸੀਂ ਮੈਂਬਰ ਹੋ, ਸਰਾਵਾਂ ਦੇ ਬੰਦੇ ਹੋ।
ਅਸੀਂ ਤਾਂ ਜੀ ਮੁੱਢ ਤੋਂ ਅਕਾਲੀ ਦਲ ਨਾਲ ਹੀ ਜੁੜੇ ਹਾਂ।
ਅੱਛਾ।
ਤੇ ਸਾਨੂੰ ਤਾਂ ਮਤਲਬ ਚੰਗੀ ਹੋਈ ਲੱਗਦੀ ਹੈ।
ਮੰਨ ਵੀ ਅਕਾਲੀ ਦਲ ਚੰਗਾ ਕਰੇ, ਮਾੜਾ ਕਰੇ, ਤੁਸੀਂ ਤਾਂ ਅਕਾਲੀ ਦਲ ਲਈ
ਹਾਂਜੀ, ਅਸੀਂ ਤਾਂ ਅਕਾਲੀ ਦਲ।
ਨਹੀਂ, ਮਾੜਾ ਕੀਤਾ ਨਹੀਂ ਜੀ। ਕੀ ਮਾੜਾ ਕੀਤਾ ਜੀ ਬਾਦਲ ਸਾਹਿਬ ਨੇ, ਕੀ ਮਾੜਾ ਕੀਤਾ?
ਅੱਛਾ।
ਦੇਖੋ ਜੀ, ਮੁੱਖ ਮੰਤਰੀ ਰਹੇ, ਅਕਸਰ ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਜੇ ਉਹਨਾਂ ਨੇ ਕੋਈ ਕੰਮ ਕੀਤਾ ਤਾਂ ਹੀ ਬਣੇ ਆ ਨਾ ਜੀ।
ਹਾਂ, ਹਾਂ, ਹਾਂ।
ਦੇਖੋ, ਕੋਈ ਕੱਲੇ ਸਰਾਵਾਂ ਦਾ ਵੋਟ ਨਾਲ ਜਿੱਤ ਨਹੀਂ ਗਏ ਉਹ, ਸਰਾਵਾਂ ਦੀ ਵੋਟ ਨਾਲ। ਅਕਸਰ ਤਾਂ ਜੀ ਲੋਕਾਂ ਨੇ ਵੋਟਾਂ ਪਾਈਆਂ, ਪੰਜ ਵਾਰ ਮੁੱਖ ਮੰਤਰੀ ਬਣੇ ਉਹ। ਤੇ ਮਤਲਬ ਵੀ ਤਾਂ ਹੀ ਬਣੇ ਨਾ ਜੀ, ਜੇ ਉਹਨਾਂ ਨੇ ਕੋਈ ਕੁਛ ਕੀਤਾ ਤੇ।
ਕਿ ਜੋ ਉਹਨਾਂ ਨੇ ਕੋਈ ਚੰਗਾ ਕੀਤਾ ਹੋਇਆ ਤੇ ਨਾਲ ਉਹਨਾਂ ਤੇ ਕੋਈ ਮਾੜਾ ਵੀ ਹੋਇਆ ਹੋਣਾ, ਜਿਹਦੇ ਕਰਕੇ ਲੋਕ ਉਹਨਾਂ ਤੋਂ ਨਿਰਾਸ਼ ਹੋਏ ਤੇ ਐਡੇ ਵੱਡੇ ਲੀਡਰ ਨੂੰ ਹਰਾਤਾ।
ਹਾਂਜੀ, ਹਾਂਜੀ।
ਤੇ ਇੱਥੇ ਜਿਹੜਾ ਆਪਣੇ ਇੱਥੇ ਜਲਾਲਾਬਾਦ ਚ ਇਹਨੂੰ ਸੁਖਬੀਰ ਬਾਦਲ ਨੂੰ ਹਰਾਤਾ ਤੇ ਸਿਰਫ ਤਿੰਨ ਸੀਟਾਂ ਤੇ ਰਹਿ ਗਏ।
ਹਾਂਜੀ।
ਕੋਈ ਨਾ ਕੋਈ ਮਾੜਾ ਹੋਇਆ ਹੀ ਹੋਣਾ ਜਿਹਦੇ ਕਰਕੇ ਉਹਨਾਂ ਨੇ।
ਦੇਖੋ ਜੀ, ਜਿਹੜੀ ਬੇਅਦਬੀ ਦੀ ਗੱਲ ਲੋਕ ਕਹਿੰਦੇ ਆ, ਫਿਰ ਉਹ ਮੰਨ ਲਓ ਜੇ ਬੇਅਦਬੀ ਹੋਈ ਸੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ, ਤੇ ਫਿਰ ਇਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲੀ? ਫਿਰ 10 ਸਾਲ ਕੈਪਟਨ ਦੀ ਸਰਕਾਰ ਰਹੀ ਆ, ਹੁਣ 2 ਸਾਲ ਇਹਨਾਂ ਨੂੰ ਆਏ ਨੂੰ ਹੋ ਗਏ ਆ, ਫਿਰ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ ਜੇ ਉਹਨਾਂ ਨੇ ਇਹ ਕੰਮ ਕੀਤਾ ਸੀ?
ਲੋਕ ਅਕਾਲੀ ਦਲ ਤੋਂ ਨਾਰਾਜ਼ ਵੀ ਤਾਂ ਹੀ ਸੀ।
ਅੱਛਾ।
ਵੀ ਮੰਨ ਲਓ ਗੁਰੂ ਸਾਹਿਬ ਦੀ ਵੀ ਮੰਨ ਲਓ ਗੁਰੂ ਸਾਹਿਬ ਦੀ ਬੇਅਦਬੀ ਹੋਈ ਤੇ ਇਨਸਾਫ ਨਹੀਂ ਮਿਲਿਆ।
ਅੱਛਾ।
ਇਨਸਾਫ ਨਹੀਂ ਮਿਲਿਆ। ਇਸ ਗੱਲ ਤੋਂ ਲੋਕਾਂ ਦੇ ਵਿੱਚ ਇਹ ਅਸੀਂ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਭਗਵੰਤ ਮਾਨ ਨੇ ਵੀ ਇਹ ਵਾਅਦਾ ਕੀਤਾ ਸੀ ਵੀ ਅਸੀਂ ਇਨਸਾਫ ਦਿਵਾਵਾਂਗੇ, ਅਸੀਂ ਉਹ ਕਰਾਂਗੇ, ਕੁਛ ਵੀ ਨਹੀਂ ਕੀਤਾ।
ਹੁਣ ਨਰੇਗਾ ਵਾਲੇ ਵਿਚਾਰੇ ਆ, ਉਹਨਾਂ ਨੂੰ ਆ ਮਿਲਦੇ ਨਹੀਂ ਪਏ ਨਰੇਗਾ ਦੇ ਪੈਸੇ, ਉਹ ਵਿਚਾਰੇ ਤਰਲੇ ਮਾਰਦੇ ਫਿਰਦੇ ਆ। ਇੱਕ ਜਿਹੜੇ ਜੀ ਇਹ 60 ਸਾਲ ਤੋਂ ਉੱਪਰ ਏ, ਉਹ ਨਰੇਗਾ ਵਿੱਚ ਕੰਮ ਨਹੀਂ ਕਰੇਗਾ। ਜਿਹੜਾ ਵਿਚਾਰੇ ਹੁਣ ਉਹਨਾਂ ਮਾੜਾ ਮੋਟਾ ਰੋਜ਼ਗਾਰ ਹੈਗਾ ਸੀ, ਰੋਟੀ ਦਾ ਮਸਲਾ ਸੀ, ਉਹ ਵੀ ਉਹਨਾਂ ਦਾ ਉਹ ਖੋਹਣ ਡਏ ਆ। ਇਹ ਤਾਂ ਗੱਲ ਮਾੜੀ ਹੈ ਨਾ ਜੀ।
ਮਤਲਬ ਉਹਨਾਂ ਨੇ, ਬਾਦਲ ਸਾਹਿਬ ਨੇ ਚੰਗੇ ਕੰਮ ਕੀਤੇ ਸੀ, ਹਰ ਬੰਦਾ ਕਹਿੰਦਾ ਵੀ ਉਹਨਾਂ ਨੇ ਚੰਗੇ ਕੰਮ ਕੀਤੇ ਸੀ।
ਹਾਂਜੀ।
ਪਰ ਦੋ ਤਿੰਨ ਕੰਮ, ਚਲੋ ਜਿਹੜੀ ਬੇਅਦਬੀ ਹੋਈ ਹੈ, ਉਹਨਾਂ ਦੀ ਸਰਕਾਰ ਦੇ ਵਿੱਚ ਹੋਈ ਹੈ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਚਲੋ ਸਰਸਾ ਸਾਹਿਬ ਨੂੰ ਮਾਫੀ ਦੇਤੀ।
ਹਾਂਜੀ।
ਉਹ ਵੀ ਉਹਨਾਂ ਦੀ ਗੱਲ ਉਲਟ ਗਈ। ਫਿਰ ਡੀਜੀਪੀ ਸੁਮੇਧ ਸੈਣੀ ਲਾਇਆ।
ਹਾਂਜੀ।
ਇਜ਼ਹਾਰ ਆਲਮ ਲਾਇਆ।
ਹਾਂਜੀ।
ਉਹ ਉਹਦੀ ਘਰ ਵਾਲੀ ਨੂੰ ਤਵੱਜੋ ਦਿੱਤੀ।
ਹਾਂਜੀ।
ਉਹ ਕੰਮ ਜਿਹੜੇ ਉਹ ਮਤਲਬ ਉਹਨੇ ਦੱਬ ਲਏ ਦੂਜੇ ਕੰਮਾਂ ਨੂੰ, ਚੰਗੇ ਕੰਮਾਂ ਨੂੰ।
ਬਾਦਲ ਸਾਹਿਬ ਜਿਹੜੇ ਨੇ, ਬਾਦਲ ਸਾਹਿਬ ਆਪ ਚੰਗੇ ਸੀ, ਜਿਹੜੇ ਨਾਲ ਦੂਜੇ ਨਾ ਉਹਨਾਂ ਨੇ ਜਿਹੜੇ ਉਹਦੇ ਥੱਲੇ, ਜਿਵੇਂ ਆਪਾਂ ਕਰਿੰਦੇ ਕਹਿ ਦਿੰਦੇ ਆ, ਉਹਨਾਂ ਨੇ ਕੰਮ ਗਲਤ ਕਰਵਾਏ ਆ। ਬਾਦਲ ਸਾਹਿਬ ਨਹੀਂ ਸੀ ਮਾੜੇ, ਬਾਦਲ ਸਾਹਿਬ ਚੰਗੇ ਸੀ। ਉਹਨਾਂ ਨੇ ਕਰਨ ਕਰਕੇ ਤੇ ਉਹ ਬਦਨਾਮੀ ਤਾਂ ਵੇਖੋ ਜੀ ਵੱਡੇ ਦੀ ਹੁੰਦੀ, ਜਿਹੜਾ ਮੇਨ ਹੋਵੇ। ਹਾਂਜੀ, ਕੰਮ ਦੂਜੇ ਕਰਕੇ।
ਵੀ ਤੁਹਾਡਾ ਪਿੰਡ ਜਿਹੜਾ ਹੁਣ ਜ਼ਿਆਦਾ ਬਾਦਲ ਸਾਹਿਬ ਨੂੰ ਵੋਟਾਂ ਪਾਊਗਾ?
ਜੀ, ਪਹਿਲੋਂ ਤਾਂ ਜੀ ਸਾਡਾ ਤਕਰੀਬਨ ਸਾਰਾ ਪਿੰਡ, ਇਹ ਇਲਾਕਾ ਹੀ ਤੁਸੀਂ ਵੇਖਿਆ ਹੋਣਾ, ਪਹਿਲੋਂ ਸਾਡਾ ਬਾਦਲ ਸਾਹਿਬ ਮਗਰ ਹੀ ਸੀ। ਪਿਛਲੇ ਵਾਰੀ ਲੋਕਾਂ ਨੂੰ ਰੁਝਾਨ ਬਣਿਆ ਵੀ ਹੁਣ ਮਤਲਬ ਵੀ ਅਸੀਂ ਆਮ ਆਦਮੀ ਨੂੰ ਵੋਟਾਂ ਪਾਉਣੀਆਂ, ਲੋਕਾਂ ਦਾ ਹਰੇਕ ਦਾ ਹੀ ਵੀ ਬਦਲਾਅ ਆਵੇ, ਬਦਲਾਅ ਆਵੇ। ਪਰ ਬਦਲਾਅ ਦੇ ਜਿਹੜੇ ਚੱਕਰ 'ਚ ਲੋਕਾਂ ਵੋਟਾਂ ਪਾਈਆਂ ਨਾ, ਉਹ ਗੱਲ ਬਣੀ ਨਹੀਂ। ਵੈਸੇ ਜਿਵੇਂ ਭਗਵੰਤ ਮਾਨ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਨਾ, ਉਹ ਗੱਲ ਹੁਣ ਖੁੱਡੀਆਂ ਸਾਹਿਬ ਇੱਥੋਂ ਗਏ ਜਿੱਤ ਕੇ, ਇੱਥੇ ਆਣ ਕੇ ਉਹਨਾਂ ਨੂੰ ਪਿੰਡ ਦੇ ਵਿੱਚ ਪੁੱਛਣਾ ਤਾਂ ਚਾਹੀਦਾ ਸੀ ਕਿਸਾਨਾਂ ਨੂੰ ਵੀ ਭਾਈ ਤੁਹਾਡਾ ਕਿੰਦਾ ਕਿੰਦਾ ਕੀ ਨੁਕਸਾਨ ਹੋਇਆ ਹੈ, ਕਿਵੇਂ ਬੰਦਾ ਆਣ ਕੇ ਉਹਨਾਂ ਨੂੰ ਚੱਲ ਦਿੰਦੇ ਕੁਝ ਵੀ ਨਾ ਭਲਾ, ਆਣ ਕੇ ਪੁੱਛਦੇ ਤਾਂ ਸਹੀ ਵੀ ਭਾਈ ਤਾਂ ਵੋਟਾਂ ਪਾ ਕੇ ਜਿਤਾ ਕੇ ਘੱਲਿਆ।
ਨਹੀਂ ਬਾਈ ਜੀ, ਆਏ ਵਾਰੀ, ਆਏ 5 ਸਾਲਾਂ ਵਾਰੀ ਲੋਕੀ ਬਦਲਾਅ ਭਾਲਦੇ ਆ।
ਹਾਂਜੀ।
ਆਏ ਵਾਰੀ ਲੋਕੀ ਬਦਲਾਅ ਭਾਲਦੇ ਆ।
ਹਾਂਜੀ, ਹਾਂਜੀ।
ਪਹਿਲਾਂ ਕੈਪਟਨ ਸਾਹਿਬ ਆਏ, ਉਹਨਾਂ ਨੂੰ ਜਿਤਾਤਾ।
ਕੈਪਟਨ ਨੇ 5 ਸਾਲ ਬੜੇ ਵਧੀਆ ਕੰਮ ਕੀਤੇ, ਜਿਹੜੀ ਗੱਲ ਕਰਾਂਗੇ ਜੀ, ਪਹਿਲੇ 5 ਸਾਲ। ਉਹ ਚੱਕਰ 'ਚ ਕੈਪਟਨ ਸਾਹਿਬ ਦੂਹਰੀ ਵਾਰੀ ਆਏ, ਦੂਜੀ ਵਾਰੀ 5 ਸਾਲ ਜਿਹੜੇ ਉਹਨਾਂ ਨੇ ਕੋਵਿਡ ਦੇ ਵਿੱਚ ਵੀ ਉਹਨਾਂ ਬਾਹਰ ਹੀ ਨਹੀਂ ਨਿਕਲੇ, ਕਿਸੇ ਨੂੰ ਪੁੱਛਿਆ ਹੀ ਨਹੀਂ।
ਤੇ ਆਏ ਵਾਰੀ ਕਿਉਂ ਫਿਰ ਬਦਲਾਅ ਲੋਕੀ ਭਾਲਦੇ ਆ?
ਵਾਰੀ ਉਹਨਾਂ ਨੇ 5 ਸਾਲ ਕਿਹੜੇ ਚੰਗੇ ਕੰਮ ਕੀਤੇ?
ਉਹ ਤੋਂ ਨਰਮੇ ਦੇ ਬੀਜ ਬੂ ਚੰਗੇ ਆਏ ਸੀ ਜੀ, ਨਰਮੇ ਹੋਣਗੇ ਵਧੀਆ, ਮਤਲਬ ਵੀ ਕਈ ਚੀਜ਼ਾਂ ਜਿਹੜੀਆਂ ਉਹਨਾਂ ਨੇ ਕੰਮ ਚੰਗੇ ਕੀਤੇ ਸੀ, ਜਿਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ, ਹੋਰ ਐਵੇਂ ਤਾਂ ਪਾਈਆਂ ਨਹੀਂ ਲੋਕਾਂ ਨੇ। ਉਹ 5 ਸਾਲ ਉਹਨਾਂ ਨੇ ਵਧੀਆ ਸਰਕਾਰ ਉਦੋਂ ਰਹੀ ਸੀ ਕੁੱਲ ਮਿਲਾ ਕੇ, ਤੇ ਬਾਹਲੇ ਚੰਗੇ ਕੋਈ ਠੀਕ ਕੀਤੇ ਸੀ ਕੰਮ ਕੁੱਲ ਮਿਲਾ ਕੇ।
ਨਹੀਂ ਬਾਈ ਜੀ, ਆਏ ਵਾਰੀ ਕਿਉਂ ਬਦਲਾਅ ਲੋਕੀ ਭਾਲਦੇ ਆ ਫਿਰ?
ਬਦਲਾਅ ਜੀ ਹੁਣ 10 ਸਾਲ ਸਰਕਾਰ ਰਹੀ ਬਾਦਲ ਸਾਹਿਬ ਦੀ, ਲਗਾਤਾਰ ਰਹੀ, 10 ਸਾਲ ਲਗਾਤਾਰ ਰਹੀ, ਬਦਲਾਅ ਕਿਉਂ ਭਾਲਦੇ ਜੀ? ਹੁਣ ਇਹ ਮੰਨ ਲਓ ਕਾਰਨ ਇਹ ਆ ਜੀ, ਮੰਨ ਲਓ ਲੋਕਾਂ ਨੇ ਇਸ ਚੀਜ਼ ਕਰਕੇ ਲੋਕਾਂ ਨੇ ਵੀ ਇੱਕ ਜਿਹੜਾ ਤੁਹਾਨੂੰ ਤੁਸੀਂ ਦੱਸਿਆ ਜੀ ਬੇਅਦਬੀ ਵਾਲੀ ਗੱਲ, ਇਸ ਚੀਜ਼ ਤੋਂ ਹੋਇਆ ਕੰਮ ਜਿਹੜਾ ਬਾਦਲ ਸਾਹਿਬ, ਉਹ ਜਿਹੜਾ ਵਿੱਚ ਬੰਦੇ ਮਾੜੇ ਕਰਕੇ ਨਾ ਜੀ ਇਹ ਕੰਮ ਹੋਇਆ। ਫਿਰ ਆਪਾਂ ਤੇ ਆਹਨੇ ਵੀ ਜੇ ਕੀਤਾ ਸੀ ਤੇ ਫਿਰ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦਵਾਈ ਗਈ? ਉਹ 10 ਸਾਲ ਕੈਪਟਨ ਦੀ ਸਰਕਾਰ ਰਹੀ ਆ ਤੇ 2 ਸਾਲ ਭਗਵੰਤ ਮਾਨ ਜੀ ਨੂੰ ਆਏ ਨੂੰ ਹੋ ਗਏ ਆ। ਫਿਰ ਇਹਨਾਂ ਨੇ ਕਿਉਂ ਨਹੀਂ ਜੀ ਉਹ ਮਤਲਬ ਕਿ ਚੁੱਕ ਕੇ ਅੰਦਰ ਦਿੱਤੇ ਗਏ? ਜੇ ਉਹਨਾਂ ਨੇ ਮਤਲਬ ਗੁਨਾਹ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅਸੀਂ ਵੀ ਆਹਨੇ ਸਾਡਾ ਗੁਰੂ ਹੈ, ਹੈਂ, ਤੇ ਸਾਡੇ ਧਰਮ ਦੀ ਜੇ ਬੇਅਦਬੀ ਹੋਈ ਕੋਈ ਵੀ ਪਾਰਟੀ, ਅਸੀਂ ਅੱਜ ਜੇ ਉਹਨੂੰ ਉਹ ਸਾਹਮਣੇ ਆਉਂਦਾ ਹੈ ਸੱਚ ਵੀ ਉਹ ਗੁਨਾਹਗਾਰ ਨੇ, ਉਹਨਾਂ ਨੂੰ ਅੰਦਰ ਜੇਲ੍ਹ 'ਚ ਦਿੱਤਾ ਜਾਂਦਾ, ਅਸੀਂ ਵੀ ਛੱਡ ਦਿਆਂਗੇ ਪਾਰਟੀ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ ਬਹੁਤ।
ਸਾਹਿਬ, ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ। ਪਿੰਡ ਭਗਵਾਨਪੁਰਾ ਜੀ।
ਪਿੰਡ ਭਗਵਾਨਪੁਰਾ ਹੈ ਤੇ ਤੁਸੀਂ ਮਤਲਬ ਐਤਕੀ ਕਿਹੜੀ ਪਾਰਟੀ ਨੂੰ ਚੰਗਾ ਸਮਝਦੇ ਹੋ? ਤੁਸੀਂ ਉਧਰੋਂ ਕਾਂਗਰਸ ਵੀ ਹੈ, ਅਕਾਲੀ ਦਲ ਵੀ ਹੈ, ਬੀਜੇਪੀ ਵੀ ਹੈ, ਸਿਮਰਨਜੀਤ ਮਾਨ ਵੀ ਹੈ, ਸਾਰੀਆਂ ਪਾਰਟੀਆਂ ਨੇ ਬੰਦੇ ਖੜੇ ਕੀਤੇ ਆ। ਕਿਹੜੀ ਪਾਰਟੀ ਨੂੰ ਤੁਸੀਂ ਚੰਗਾ ਸਮਝਦੇ ਹੋ?
ਅਸੀਂ ਜੀ ਬਾਪੂ ਬਾਦਲ ਨੂੰ।
ਤੇ ਪਿਛਲੀ ਵਾਰੀ ਵੀ ਤੁਸੀਂ ਅਕਾਲੀ ਦਲ ਨੂੰ ਵੋਟ ਪਾਈ ਸੀ?
ਹਾਂਜੀ, ਹਾਂਜੀ, ਅਕਾਲੀ ਦਲ ਨੂੰ ਪਾਈ ਸੀ ਜੀ।
ਅਕਾਲੀ ਦਲ ਨੂੰ ਕਿਉਂ ਵੋਟਾਂ ਪਾਉਣੇ?
ਅਕਾਲੀ ਦਲ ਨਹੀਂ, ਸਾਡਾ ਬਾਦਲ ਸਾਹਿਬ ਨਾਲ ਬਹੁਤ ਪਿਆਰ ਹੈ ਜੀ। ਬਾਦਲ ਸਾਹਿਬ ਸਾਡੇ ਬਾਪੂ ਪਿਓ ਵਰਗੇ ਸੀ। ਹਾਂ। ਅਸੀਂ ਉਹਨਾਂ ਨਾਲ ਬਹੁਤ ਸਾਲਾਂ ਤੋਂ ਅਸੀਂ ਉਹਨਾਂ ਦੇ ਨਾਲ ਤੁਰੇ ਆਉਂਦੇ ਹਾਂ ਜੀ, ਬਚਪਨ ਤੋਂ।
ਉਹ ਬਾਪੂ ਬਾਦਲ ਤਾਂ ਹੁਣ ਰਹੇ ਹੀ ਨਹੀਂ।
ਹੁਣ ਰਹੇ ਨਹੀਂ, ਹੁਣ ਗਾਂਹ ਪਾਰਟੀ ਨੂੰ ਇੱਕ ਵਾਰੀ ਮੌਕਾ ਦਿੰਦੇ ਆ, ਵੇਖਦੇ ਆ ਗਾਂਹ ਕੀ ਬਣਦਾ ਜੀ।
ਤੇ ਪਿਆਰ ਤੁਹਾਡਾ ਬਾਪੂ ਬਾਦਲ ਨਾਲ ਸੀ।
ਹਾਂਜੀ, ਹਾਂਜੀ।
ਤੇ ਬਾਪੂ ਬਾਦਲ ਤਾਂ ਹੁਣ ਹੈ ਹੀ ਨਹੀਂ, ਹੁਣ ਪਿਆਰ
ਹੁਣ ਗਾਂਹ ਸੁਖਬੀਰ ਬਾਦਲ ਜੀ ਆ, ਬੀਬੀ ਜੀ ਆ, ਇਹਨਾਂ ਨਾਲ ਵੇਖਦੇ ਆ, ਗਾਂਹ ਵਰਤਾਂਗੇ ਫੇਰ ਹੀ ਪਤਾ ਲੱਗੂਗਾ। ਨਹੀਂ, ਆਉਣ ਵਾਲੇ ਸਮੇਂ 'ਚ ਵਰਤਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ।
ਤੇ ਜਿਹੜੀਆਂ ਦੂਜੀਆਂ ਪਾਰਟੀਆਂ, ਜਿਵੇਂ ਕਾਂਗਰਸ ਵੀ ਇੱਥੇ ਆ ਗਈ ਤੇ ਆਮ ਆਦਮੀ ਪਾਰਟੀ ਵੀ ਰਹਿ ਗਈ, ਇਹਨਾਂ ਨੇ ਕੀਤਾ ਕੁਛ?
ਹਾਂਜੀ। ਕੁਛ ਨਹੀਂ ਕੀਤਾ ਜੀ।
ਹਾਲੇ ਕਿ ਸਾਡੀ ਨਰੇਗਾ ਦਾ ਵੀ ਕੰਮ ਨਹੀਂ ਚੱਲਣ ਦਿੱਤਾ ਕਾਂਗਰਸ ਦੇ ਇਹਨਾਂ ਨੇ ਪਾਰਟੀਆਂ ਨੇ।
ਅੱਛਾ।
ਸਾਡਾ ਮਨਰੇਗਾ ਜਿਹੜੀ ਹੈ ਨਾ ਗਰੀਬਾਂ ਦੀ, ਸਾਨੂੰ ਉਹ ਵੀ ਸਹੀ ਢੰਗ ਨਾਲ ਨਹੀਂ, ਕੁਝ ਨਹੀਂ ਮਿਲਿਆ, ਨਾ ਕੋਈ ਪੈਸਾ ਨਾ ਕੰਮ। ਸਾਨੂੰ ਮਨਰੇਗਾ ਨੂੰ ਆਹ ਦਾਣੇ ਅਸੀਂ ਲੈਂਦੇ ਆ ਜਿਹੜੇ ਅਸੀਂ ਡਿਪੂ 'ਚ, ਸਾਡੀ ਕਿੱਲਾ ਲਾਈਨ ਲਵਾ ਦਿੰਦੇ ਆ ਜੀ। ਸਾਰੀ ਦੁਪਹਿਰ ਅਸੀਂ ਨਾ ਸੜਕ ਤੇ ਰੁਲਦੇ ਆ ਜੀ, ਸੜਕਾਂ ਤੇ ਰੁਲ ਕੇ ਅਸੀਂ ਨਾ ਫਿਰ ਅਸੀਂ ਦਾਣੇ ਲੈਂਦੇ ਆ ਜੀ ਆਪਣੇ, ਜਿਹੜੇ 15 ਕਿਲੋ ਸਾਨੂੰ ਦਿੰਦੇ ਆ।
ਅੱਛਾ।
ਹਾਂਜੀ ਹਾਂਜੀ ਸਰ, ਇੱਥੇ ਨਹੀਂ ਤੇ ਬੇਸ਼ੱਕ ਜਦੋਂ ਮਰਜ਼ੀ ਆ ਕੇ ਜਦੋਂ ਦਾਣੇ ਵੰਡੇ ਜਾਣ, ਚੈੱਕ ਕਰ ਸਕਦਾ ਕੋਈ ਵੀ ਅਫਸਰ ਆ ਕੇ ਚੈੱਕ ਕਰੇ ਜੀ।
ਇਹ 15 ਕਿਲੋ ਦਾਣੇ ਇਹ ਕਿੰਨੇ ਮਹੀਨਿਆਂ ਤੋਂ ਆਉਂਦੇ ਆ?
ਇਹ 6 ਮਹੀਨਿਆਂ ਬਾਅਦ, 3 ਮਹੀਨਿਆਂ ਤੋਂ ਦੇਣ ਲੱਗ ਗਏ ਜੀ ਹੁਣ।
ਮਤਲਬ 5 ਕਿਲੋ ਮਹੀਨੇ ਦੇ?
ਹਾਂਜੀ ਹਾਂਜੀ।
ਇੱਕ ਜੀ ਦੇ?
ਹਾਂਜੀ ਹਾਂਜੀ।
ਅੱਛਾ, ਤੇ ਉਹਨਾਂ ਦੇ ਜਿਹੜੇ ਨਰੇਗਾ ਦੇ ਪੈਸੇ ਪੂਸੇ ਆ, ਉਹ ਸਹੀ ਆ ਜਾਂਦੇ ਆ ਖਾਤੇ?
ਨਹੀਂ ਆਉਂਦੇ ਜੀ, ਬਿਲਕੁਲ ਨਹੀਂ। ਕਿਸੇ ਨੂੰ ਪੈ ਗਏ, ਕਿਸੇ 6 ਦਿਨ ਕੰਮ ਕਰਾਉਂਦੇ, 4 ਦਿਨਾਂ ਦੇ ਪੈਸੇ ਮਿਲਦੇ ਜੀ।
ਅੱਛਾ।
ਬਾਕੀ ਪੈਸੇ ਪਤਾ ਨਹੀਂ ਕਿੱਧਰ ਜਾਂਦੇ। ਜੇ ਕਿਸੇ ਨੂੰ ਪੁੱਛਦੇ ਆ, ਸਾਨੂੰ ਕੋਈ ਜਵਾਬ ਨਹੀਂ ਦਿੰਦਾ, ਸਾਨੂੰ ਤੋਰ ਦਿੰਦੇ ਐਵੇਂ ਬਸ, ਗੱਲ ਹੀ ਨਹੀਂ ਸੁਣਦੇ ਸਾਡੇ ਕੋਈ ਅਫਸਰ।
ਤੇ ਜਦੋਂ ਬਾਦਲ ਦੀ ਸਰਕਾਰ ਸੀ ਉਦੋਂ ਸਹੀ ਆ ਜਾਂਦੇ?
ਉਦੋਂ ਜੀ ਅਸੀਂ ਜਾ ਕੇ ਖੜਦੇ ਨਹੀਂ ਸੀ ਮਗਰੋਂ, ਅਸੀਂ ਅਫਸਰ ਪਹਿਲਾਂ ਅੱਗੇ ਆ ਜਾਂਦੇ ਸੀ, ਦੱਸੋ ਜੀ ਤੁਹਾਨੂੰ ਕੀ ਕੰਮ।
ਠੀਕ ਹੈ ਜੀ। ਹੋਰ ਵੀ ਆਪਾਂ ਸੱਜਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਇਹਨਾਂ ਨੂੰ। ਹਾਂਜੀ, ਤੁਸੀਂ ਦੱਸੋ ਜੀ, ਤੁਸੀਂ ਆਪਾਂ ਕਿਹੜੀ ਪਾਰਟੀ ਨੂੰ?
ਅਸੀਂ ਜੀ ਅਕਾਲੀ ਦਲ ਨਾਲ ਹੀ ਸਮਰਥਨ ਸਾਡਾ ਜੀ।
ਕਿਉਂ ਮਤਲਬ?
ਸਾਰੀ ਦੂਜੀਆਂ ਪਾਰਟੀਆਂ ਸਾਡਾ ਕੋਈ ਸਾਥ ਨਹੀਂ ਦਿੰਦੀਆਂ ਜੀ।
ਆਮ ਆਦਮੀ ਪਾਰਟੀ ਦੀ?
ਨਾ ਜੀ, ਉਹਨਾਂ ਨੇ ਅੱਜ ਤੱਕ ਕੁਝ ਕੰਮ ਹੀ ਨਹੀਂ ਕੀਤਾ, ਕਦੇ ਪਿੰਡ 'ਚ ਗੇੜਾ ਹੀ ਨਹੀਂ ਮਾਰਿਆ ਜੀ ਅੱਜ ਤੱਕ ਜੀ।
ਅੱਛਾ, ਗੇੜਾ ਹੀ ਨਹੀਂ ਮਾਰਿਆ?
ਨਾ ਜੀ, ਕੋਈ ਵਰਕਰ ਨਹੀਂ ਉਹਨਾਂ ਦਾ ਆਉਂਦਾ ਹੀ ਨਹੀਂ ਜੀ, ਪੁੱਛਦਾ ਹੀ ਨਹੀਂ ਵੀ ਗਰੀਬ ਹੈ ਕਿ ਨਹੀਂ ਹੈ।
ਅੱਛਾ।
ਹਾਂਜੀ, ਇਹਨਾਂ ਦਾ ਕੋਈ ਹੈ ਨਹੀਂ ਜੀ, ਇਹਨਾਂ ਨੂੰ ਪਤਾ ਹੀ ਨਹੀਂ ਸਰਕਾਰ ਕਿਵੇਂ ਚੱਲਦੀ ਹੈ ਜੀ।
ਤੇ ਬਾਦਲ ਸਾਹਿਬ ਨੇ ਕੀ ਕੰਮ ਕੀਤੇ?
ਬਾਦਲ ਜੀ ਬਹੁਤ ਕੰਮ ਕੀਤੇ ਉਹਨਾਂ ਜੀ, ਵਿਕਾਸ ਦਾ ਕੰਮ ਵੀ ਕੀਤਾ ਜੀ, ਉਹਨਾਂ ਨੌਜਵਾਨਾਂ ਨਾਲ ਵੀ ਬਹੁਤ ਸਹਿਮਤੀ ਦਿੱਤੀ ਹੈ ਜੀ, ਬਹੁਤ ਨੌਕਰੀਆਂ ਦਿੱਤੀਆਂ, ਸਭ ਕੰਮ ਕੀਤਾ ਜੀ।
ਪਹਿਲਾਂ ਤੇ ਬਾਦਲ ਸਾਹਿਬ ਨਾਲ ਜੁੜਿਆ ਹੋਇਆ?
ਹਾਂਜੀ ਹਾਂਜੀ, ਪਹਿਲਾਂ ਤੋਂ ਹੀ।
ਬਾਈ ਜੀ, ਬਾਦਲ ਸਾਹਿਬ ਨੇ ਤਾਂ ਪਹਿਲਾਂ ਵੀ ਕੰਮ ਤਾਂ ਬਹੁਤ ਵਧੀਆ ਕੀਤੇ ਸੀ, ਫਿਰ ਬਾਦਲ ਸਾਹਿਬ ਨੂੰ ਹਰਾਉਣ ਦਾ ਕਾਰਨ ਕੀ ਬਣ ਗਿਆ?
ਕਾਰਨ ਜੀ ਉਹਨਾਂ ਦੇ ਆਪਦੇ ਹੀ ਵਰਕਰ ਉਹਨਾਂ ਨੂੰ ਸਮਰਥਨ ਨਹੀਂ ਦੇ ਰਹੇ ਜੀ, ਉਹਨਾਂ ਦੇ ਨੁਕਸਾਨ ਕਰ ਰਹੇ ਜੀ ਉਹਨਾਂ ਦੇ ਸਮਰਥਨ ਹਾਂਜੀ, ਉਹੀ ਉਹਨਾਂ ਨੂੰ ਨੁਕਸਾਨ ਕਰ ਰਹੇ ਜੀ, ਉਹੀ ਉਹਨਾਂ ਨੂੰ ਅੱਗੇ ਨਹੀਂ ਵਧਣ ਦੇ ਰਹੇ।
ਨੁਕਸਾਨ ਕੀਤਾ ਜੀ। ਬੰਦੇ ਆਪਦੇ ਖੁਦ ਵਿੱਚ ਬੰਦੇ ਜਿਹੜੇ ਆਗੂ ਕਰ
ਜਿਹੜੇ ਆਗੂ ਕਰ ਵਰਕਰ ਚਾਹੁੰਦਾ ਮਤਲਬ ਬਾਹਰ।
ਹਾਂਜੀ, ਆਗੂ ਕਰ ਹਾਂਜੀ ਹਾਂਜੀ, ਹੁਣ ਸਾਰੇ ਗਰੀਬ ਜਨਤਾ ਸਭ ਉਹਦੇ ਨਾਲ ਹੀ ਹੈ ਜੀ। ਬਹੁਤ ਉਹਨਾਂ ਨੇ ਅੱਗੇ ਵੀ ਕੰਮ ਕੀਤਾ, ਹੁਣ ਵੀ ਉਹਨਾਂ ਦਾ ਸਾਥ ਦੇਣਗੇ ਜੀ, ਕੰਮ ਵੀ ਕਰਨਾ ਜੀ, ਪਰ ਉਹ ਦੂਜੀਆਂ ਸਰਕਾਰਾਂ ਕਰਨ ਨਹੀਂ ਦਿੰਦੀਆਂ ਜੀ।
ਕਾਕਾ, ਤੁਹਾਨੂੰ ਰੁਜ਼ਗਾਰ ਦਿੱਤਾ ਇਹਨਾਂ ਆਮ ਆਦਮੀ ਪਾਰਟੀ ਨੇ?
ਕੁਛ ਵੀ ਨਹੀਂ ਦਿੱਤਾ ਜੀ ਸਾਨੂੰ ਤਾਂ।
ਵੀ ਕਿੰਨਵੀਂ ਚ ਪੜਦਾ ਤੂੰ?
ਮੈਂ ਪਲੱਸ 2 ਕਲੀਅਰ।
ਕਲੀਅਰ ਕਰ ਗਿਆ?
ਹਾਂਜੀ।
ਕੋਈ ਨੌਕਰੀ, ਕੋਈ ਹੋਰ ਰੁਜ਼ਗਾਰ?
ਕੋਈ ਕੋਈ
ਕੋਈ ਨਹੀਂ ਜੀ, ਕੋਈ ਨੌਕਰੀ ਨਹੀਂ।
ਕੁਛ ਨਹੀਂ ਦਿੱਤਾ ਤੁਹਾਨੂੰ?
ਨਾ ਜੀ।
ਅੱਛਾ, ਤੇ ਤੁਹਾਡੇ ਪਿੰਡ ਆਏ ਤਾਂ ਹੋਣੇ ਆ, ਤੁਸੀਂ ਕਿਹਾ ਵੀ ਹੋਣਾ ਕਿ ਆਏ ਹੀ ਨਹੀਂ?
ਪਿੰਡ ਨਹੀਂ ਆਉਂਦੇ ਨਹੀਂ ਜੀ, ਆਉਂਦੇ ਆ ਮੇਨ ਘਰਾਂ ਚ ਆ ਕੇ ਹੀ ਮੁੜ ਜਾਂਦੇ।
ਅੱਛਾ।
ਹਾਂਜੀ।
ਆਉਂਦੇ ਆ ਜ਼ਰੂਰ ਆ, ਪਰ ਨਹੀਂ ਮਿਲਦੇ ਨਹੀਂ ਕਿਸੇ ਨੂੰ ਜੀ।
ਮਤਲਬ ਤੁਸੀਂ ਹੁਣ ਵੀ ਵਿਹਲੇ ਦਿਹਾੜੀ ਦੱਪੇ ਤੇ ਕਰਦੇ ਆ?
ਹਾਂਜੀ ਹਾਂਜੀ।
ਤੇ ਇੰਨਾ ਪੜ੍ਹ ਲਿਖ ਕੇ?
ਹਾਂਜੀ।
ਬਹੁਤ ਗਰੀਬ ਘਰ ਔਖਾ ਵੀ ਇੰਨਾ ਪੜ੍ਹ ਵੀ ਮਾਪਿਆਂ ਨੇ ਪੜ੍ਹਾਇਆ।